ਆਪਣਾ ਰੋਜ਼ਾਨਾ ਦੀ ਤਰ੍ਹਾਂ ਕੋਈ 9 ਵਜੇ, 9:15 ਵਜੇ ਦੁਕਾਨ ਬੰਦ ਕਰਕੇ ਜਾਂਦਾ। ਅੱਜ ਤਾਂ ਹੁਣ ਸਮਾਂ ਬਦਲ ਗਿਆ। ਸਵੇਰੇ ਮੈਂ ਆਣ ਕੇ 9, 9:15 ਵਜੇ ਦੁਕਾਨ ਖੋਲ੍ਹੀ ਹੈ ਤੇ ਮੈਂ ਆਣ ਕੇ ਵੇਖਿਆ ਤੇ ਮੇਰੀ ਦੁਕਾਨ ਦੀ ਜਿਹੜੀ ਛੱਤ ਹੈ, ਜਿਹੜੀ ਉੱਪਰ ਟਾਈਲਾਂ ਲੱਗੀਆਂ, ਉਹ ਵੀ ਟਾਈਲਾਂ ਪੁੱਟੀਆਂ ਹੋਈਆਂ ਸੀ ਤੇ ਨਾਲੇ ਥੱਲਿਓਂ ਵੀ ਟਾਈਲਾਂ ਮਿੱਟੀ ਪੁੱਟ ਕੇ ਫਿਰ ਥੱਲਿਓਂ ਵੀ ਟਾਈਲਾਂ ਚੁੱਕ ਕੇ ਤੇ ਫਰਿੱਜ ਉੱਤੋਂ ਉੱਤਰ ਕੇ ਥੱਲੇ ਆਏ ਆ। ਪੈਸੇ ਕਰਕੇ ਗਏ ਆ ਜੀ, ਦੁਕਾਨ ਦਾ ਸਮਾਨ ਕੋਈ ਨਹੀਂ ਗਿਆ ਜੀ। 40,000 ਰੁਪਈਆ ਸੀ ਜੀ, ਮੈਨੂੰ ਕਿਸੇ ਨੇ ਮੇਰੀ ਪੇਮੈਂਟ ਜਿਹੜੀ ਸੀ ਮੈਨੂੰ ਦਿੱਤੀ।
Gurdaspur ਦੇ ਪਿੰਡ ਸ਼ਾਹਪੁਰ ਜਾਜਨ ਤੋਂ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਚੋਰਾਂ ਵੱਲੋਂ ਇੱਕ ਬੇਕਰੀ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਦੱਸ ਦਿੰਦੇ ਹਾਂ ਕਿ ਭੀੜ ਭਾੜੇ ਵਾਲੇ ਇਸ ਬਾਜ਼ਾਰ ਦੇ ਵਿੱਚ ਚੋਰੀ ਦੀ ਵਾਰਦਾਤ ਵਾਪਰਦੀ ਹੈ ਤੇ ਦੁਕਾਨਦਾਰ ਇਸ ਵਾਰਦਾਤ ਤੋਂ ਬਾਅਦ ਸਹਿਮੇ ਹੋਏ ਨੇ। ਜਾਣਕਾਰੀ ਮੁਤਾਬਕ ਬੇਕਰੀ ਦੀ ਦੁਕਾਨ ਦੀ ਛੱਤ ਪਾੜ ਕੇ ਇਹ ਚੋਰ ਦੁਕਾਨ 'ਚ ਦਾਖਲ ਹੁੰਦੇ ਨੇ ਔਰ ਉਸ ਤੋਂ ਬਾਅਦ 45,000 ਰੁਪਏ ਦੇ ਕਰੀਬ ਦੀ ਨਕਦੀ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ। ਦੁਕਾਨਦਾਰ ਦੇ ਦੱਸਣ ਮੁਤਾਬਕ ਚੋਰਾਂ ਨੇ ਦੁਕਾਨ ਦੇ ਅੰਦਰ ਬਣੇ ਛੋਟੇ ਮੰਦਰ ਦੇ ਵਿੱਚ ਪਏ ਚੜਾਵੇ ਤੱਕ ਨੂੰ ਵੀ ਨਹੀਂ ਛੱਡਿਆ, ਉਹ ਭਗਵਾਨ ਦਾ ਚੜਾਵਾ ਵੀ ਲੈ ਕੇ ਉੱਥੋਂ ਚਲੇ ਗਏ ਨੇ। ਫਿਲਹਾਲ ਕਮੇਟੀ ਦੇ ਪੈਸੇ ਦੁਕਾਨ 'ਚ ਰੱਖੇ ਹੋਏ ਸਨ ਔਰ ਉਹੀ ਪੈਸੇ ਜਿਹੜੇ ਨੇ ਚੋਰਾਂ ਵੱਲੋਂ ਲੈ ਕੇ ਉੱਥੋਂ ਫਰਾਰ ਹੋ ਗਏ ਨੇ।
ਦੇਖੋ ਜੀ, ਮੇਰਾ ਨਾਮ ਸੁਰਜੀਤ ਸਿੰਘ ਜੀ। ਅਸੀਂ ਰੋਜ਼ ਦੀ ਤਰ੍ਹਾਂ ਸ਼ਰਮਾ ਸੱਜਣ ਹੈ ਸਾਡਾ, ਰੋਜ਼ ਮਿਲਣ ਵਰਤਨ ਆਈਦਾ ਦੁਕਾਨ ਤੇ, ਚਲੋ ਸੌਦਾ ਸੌਦਾ ਵੀ ਲੈਣ ਆਈਦਾ। ਅੱਜ ਅਚਾਨਕ ਹੀ ਪਤਾ ਲੱਗਾ ਇਹਦਾ ਵੀ ਮਤਲਬ ਇਸ ਵਕਤ ਫੋਨ ਆਇਆ ਕਿ ਸੱਜਣ ਦਾ ਵੀ ਸ਼ਰਮੇ ਦੀ ਚੋਰੀ ਹੋ ਗਈ ਹੈ। ਬੜਾ ਮਨ ਨੂੰ ਲੱਗਾ, ਦੁੱਖ ਲੱਗਾ ਵੀ ਇੱਕ ਛੋਟੀ ਜਿਹੀ ਦੁਕਾਨ ਆ, ਰੁਪਈਆ 1000 1500 ਰੋਜ਼ ਮਤਲਬ ਸੇਲ ਜਿੰਨੀ ਕਿ ਜਿਹਦੇ ਵਿੱਚ 400-500 ਰੁਪਈਆ ਹੀ ਮਸਾਂ ਬਚਦਾ, ਘਰ ਦਾ ਖਰਚਾ ਨਿਕਲਦਾ, ਤੇ 10-15 ਹਜ਼ਾਰ ਕਿਸੇ ਦੀ ਅਮਾਨਤ ਰੱਖੀ ਹੋਈ ਕਿਸੇ ਦੀ ਚੋਰੀ ਹੋ ਜਾਣੀ, ਬੜਾ ਮਨ ਨੂੰ ਦੁੱਖ ਲੱਗਾ ਜੀ। ਤੇ ਬਾਕੀ ਇਹ ਵੀ ਚੋਰੀਆਂ ਜਿਹੜੀਆਂ ਰੋਜ਼ ਤੇ ਹੋਣ ਡੀਆਂ, ਤੁਹਾਨੂੰ ਵੀ ਇਸ ਗੱਲ ਦਾ ਪਤਾ। ਜ਼ਿਆਦਾ ਪੁਲਿਸ ਪ੍ਰਸ਼ਾਸਨ ਨੂੰ ਤੇ ਇਹੋ ਹੀ ਕਹਿਣਾ ਚਾਹੁੰਦੇ ਆ ਵੀ ਮੰਨ ਲਓ ਆਹ ਸਾਡੇ ਸੱਕੀ ਦਾ ਪੁਲ ਆ, ਇੱਥੇ ਵੀ ਮਤਲਬ ਪੈਟਰੋਲਿੰਗ ਚਾਹੀਦੀ ਹੈ, ਗੱਡੀ ਇੱਕ ਪੱਕੀ ਚਾਹੀਦੀ ਹੈ। ਆਹ ਸਾਡੇ ਉਦੋਂ ਵਾਲੀ ਆ ਪਰਲੇ ਬੰਨੇ ਨਹਿਰ ਦੇ ਉੱਤੇ, ਉਹ ਸਾਰਾ ਨਹਿਰ ਤੋਂ ਲੈ ਕੇ ਉਹ ਚੰਦੂ ਸੂਜੇ ਭੱਠੇ ਤੀਕ ਨਹਿਰ, ਕੋਈ ਨਾ ਕੋਈ ਚੋਰੀ ਰੋਜ਼ ਹੁੰਦੀ ਰਹਿੰਦੀ ਇੱਥੇ। ਉੱਥੇ ਵੀ ਅਸੀਂ ਮੰਗ ਕਰਦੇ ਆ ਵੀ ਕੋਈ ਨਾ ਕੋਈ ਗੱਡੀ ਜਿਹੜੀ ਆ ਪੁਲਿਸ ਦੀ ਗੱਡੀ ਪੱਕੀ ਲੱਗੀ ਹੋਣੀ ਚਾਹੀਦੀ ਹੈ, ਇੱਕ ਉੱਥੇ ਤੇ ਇੱਕ ਉਹ ਚੰਦੂ ਸੂਜੇ ਵਾਲੇ ਭੱਠੇ ਦੇ, ਤੇ ਬਾਕੀ ਆ ਸ਼ਾਹਪੁਰ ਵਾਲੇ ਪੁਲ ਤੇ ਤੇ ਪੱਕੀ ਚਾਹੀਦੀ ਹੈ। ਵੇਖੋ ਜੀ, ਚੋਰਾਂ ਨੇ ਤੇ ਪੁਲਿਸ ਤੋਂ ਹੀ ਡਰਨਾ ਆ ਜੀ। ਔਰ ਜੇ ਮੰਨ ਲਓ ਇੱਥੇ ਗੱਡੀ ਖਲੋਤੀ ਹੋਵੇ, ਕਿਹਦੀ ਕਿਤੇ ਜ਼ਰੂਰਤ ਥੋੜਾ ਕਿਸੇ ਦੀ ਆਣ ਕੇ ਚੋਰੀ ਕਰ ਜੂ ਕੋਈ, ਪੁਲਿਸ ਤੋਂ ਹੀ ਡਰਨਾ ਹੈ। ਤੇ ਪੁਲਿਸ ਨੂੰ ਚੌਕਸ ਹੋਣਾ ਚਾਹੀਦਾ ਜੀ, ਪੁਲਿਸ ਘੱਟੋ ਘੱਟ ਚੌਕਸ ਤੇ ਰਹਿਣੀ ਚਾਹੀਦੀ ਹੈ। ਕੋਈ ਸ਼ਾਹਪੁਰ ਵਾਲੇ ਪੁਲ ਤੇ ਹੋ ਗਿਆ ਜਾਂ ਇੱਧਰ ਨੂੰ ਗੇੜਾ ਮਾਰਦੇ ਰਵੇ, ਪਤਾ ਲੱਗੇ ਵੀ ਕੋਈ ਪੁਲਿਸ ਆਉਂਦੀ ਜਾਂਦੀ ਆ, ਚੋਰਾਂ ਨੂੰ ਡਰ ਹੋਵੇ।
ਰਕੇਸ਼ ਸ਼ਰਮਾ ਜੀ, ਪਿੰਡ ਸ਼ਾਹਪੁਰ ਜਾਜਨ ਜੀ। ਇਹ ਚੋਰੀ ਦੀ ਘਟਨਾ ਇਸ ਤਰ੍ਹਾਂ ਜੀ, ਰਾਤੀ ਮੈਂ ਆਪਣਾ ਰੋਜ਼ਾਨਾ ਦੀ ਤਰ੍ਹਾਂ ਕੋਈ 9 ਵਜੇ, 9:15 ਵਜੇ ਦੁਕਾਨ ਬੰਦ ਕਰਕੇ ਜਾਂਦਾ। ਅੱਜ ਤਾਂ ਹੁਣ ਸਮਾਂ ਬਦਲ ਗਿਆ ਤੇ ਮੈਂ ਦੁਕਾਨ ਬੰਦ ਕਰਕੇ ਚਲ ਗਿਆ। ਜਦੋਂ ਸਵੇਰੇ ਮੈਂ ਆਣ ਕੇ 9, 9:15 ਵਜੇ ਦੁਕਾਨ ਖੋਲ੍ਹੀ ਹੈ ਤੇ ਮੈਂ ਆਣ ਕੇ ਵੇਖਿਆ ਤੇ ਮੇਰੀ ਦੁਕਾਨ ਦੀ ਜਿਹੜੀ ਛੱਤ ਹੈ, ਜਿਹੜੀ ਉੱਪਰ ਵੀ ਟਾਈਲਾਂ ਲੱਗੀਆਂ, ਉਹ ਵੀ ਟਾਈਲਾਂ ਪੁੱਟੀਆਂ ਹੋਈਆਂ ਸੀ ਤੇ ਨਾਲੇ ਥੱਲਿਓਂ ਵੀ ਟਾਈਲਾਂ ਮਿੱਟੀ ਪੁੱਟ ਕੇ ਫਿਰ ਥੱਲਿਓਂ ਵੀ ਟਾਈਲਾਂ ਚੁੱਕ ਕੇ ਤੇ ਫਰਿੱਜ ਉੱਤੋਂ ਉੱਤਰ ਕੇ ਥੱਲੇ ਆਏ ਆ ਤੇ ਚੋਰ ਆਏ ਆ ਤੇ ਚੋਰੀ ਕਰਕੇ ਲੈ ਗਏ ਆ ਜੀ। ਸਿਰਫ ਪੈਸੇ ਕਰਕੇ ਗਏ ਆ ਜੀ, ਦੁਕਾਨ ਦਾ ਸਮਾਨ ਕੋਈ ਨਹੀਂ ਗਿਆ ਜੀ। 40,000 ਰੁਪਈਆ ਸੀ ਜੀ। ਮੈਨੂੰ ਕਿਸੇ ਨੇ ਮੇਰੀ ਪੇਮੈਂਟ ਜਿਹੜੀ ਸੀ ਮੈਨੂੰ ਦਿੱਤੀ ਸੀ, ਮੇਰੇ ਸੱਜਣ ਹੀ, ਉਹਨਾਂ ਕੋਲੋਂ ਮੈਂ ਕਮੇਟੀ ਪਾਈ ਸੀ ਤੇ ਉਹ ਮੇਰੀ ਜਿਹੜੀ ਕਮੇਟੀ ਸੀ ਤੇ ਉਹਨਾਂ ਕੋਲੋਂ ਮੈਂ ਕੁਝ ਉਹਨਾਂ ਦੇ ਦੇਣੇ ਸੀ, ਕੁਝ ਦੇ ਦਿੱਤੇ, ਕੁਝ ਮੈਂ ਉਹਨਾਂ ਕੋਲੋਂ ਆਪਣੀ ਕਮੇਟੀ ਕਟਾ ਦਿੱਤੀ ਤੇ ਉਹਨਾਂ ਨੇ ਮੈਨੂੰ 40,000 ਰੁਪਈਆ ਦਿੱਤਾ ਸੀ ਤੇ ਉਹ 40,000 ਰੁਪਈਆ ਸੀ ਜੋ ਲੈ ਗਏ ਆ ਜੀ। ਬਾਕੀ ਮੇਰੇ ਗੱਲੇ ਵਿੱਚ ਜਿਹੜੇ ਹੋਰ ਥੋੜ੍ਹੀਆਂ ਪਰਚੀਆਂ ਪੁਰਚੀਆਂ ਸੀ 10 10 20 20 ਦੇ, ਉਹ ਲਾ ਲਓ, ਕੋਈ 2-3 ਹਜ਼ਾਰ ਰੁਪਈਆ ਹੋਰ ਵੱਧ ਲਾ ਲਓ, ਇੰਨਾ ਕੁ ਹੈਗਾ ਸੀ ਜੀ। ਰਿਪੋਰਟ ਦੇ ਆਏ ਐਸਓ ਸਾਹਿਬ ਨੇ, ਬਹੁਤ ਚੰਗੇ ਬੰਦੇ ਨੇ ਜੀ ਉਹ, ਬਹੁਤ ਵਧੀਆ ਜੀ ਸਾਡੀ ਉਹਨਾਂ ਨੇ ਗੱਲ ਸੁਣੀ ਉਹ ਤੇ ਬਸ ਉਹ ਹੁਣ ਆਉਣਗੇ, ਉਹਨਾਂ ਨੇ ਮੌਕਾ ਵੇਖਣ ਆਉਣਾ ਆ ਤੇ ਉਹ ਮੇਰੇ ਕੋਲ ਮੌਕਾ ਵੇਖ ਜਾਣਗੇ। ਮੈਂ ਦਰਅਸਲ ਜਾਣਾ ਸੀ ਕਟਿੰਗ ਵਾਲੀ ਦੁਕਾਨ ਤੇ, ਮੈਂ ਕਿਹਾ ਚੱਲ ਕੋਈ ਨਹੀਂ, ਹੁਣ ਕਟਿੰਗ ਵਾਲੀ ਦੁਕਾਨ ਤੇ ਜਾਣਾ, ਮੈਂ ਕਿੱਥੇ ਨਾਲ ਜੇਬ 'ਚ ਰੱਖਾਂਗਾ। ਮੈਂ ਇਸ ਕਰਕੇ ਉਹ ਪੈਸੇ ਗੱਲੇ 'ਚ ਰੱਖ ਗਿਆ। ਮੈਂ ਕਿਹਾ ਕੋਈ ਨਹੀਂ, ਕੱਲ੍ਹ ਨੂੰ ਲੈ ਜਾਂਗੇ ਘਰੇ। ਤੇ ਉਹ ਸਰ ਮੈਨੂੰ ਪਤਾ ਨਹੀਂ ਸੀ ਤੇ ਵੀ ਕੱਲ੍ਹ ਨੂੰ ਇਹ ਕੰਮ ਰਾਤ ਹੀ ਰਾਤ ਕੰਮ ਹੋ ਜਾਣਾ ਵਾ, ਉਹ ਮੈਂ ਉਸ ਰਾਤ ਨੂੰ ਛੱਡ ਗਿਆ ਵਾਂ ਤੇ ਉਹ ਪੈਸੇ ਇਸ ਤਰ੍ਹਾਂ ਚਲੇ ਗਏ ਆ। ਬਾਕੀ ਇੰਨੇ ਪੈਸੇ ਕਦੀ ਦੁਕਾਨ ਤੇ ਰੱਖੀਦੇ ਹੀ ਨਹੀਂ ਸਰ। ਬਾਕੀ ਸੇਲ ਨਹੀਂ ਸੀ ਸਰ ਮੇਰੀ ਕੋਈ ਇੰਨੀ, ਬਾਕੀ ਸੇਲ ਜਿਹੜੀ ਥੋੜੀ ਬਹੁਤੀ ਹੈਗੀ ਸੀ ਉਹ ਸਗੋਂ ਮੇਰੀ ਜੇਬ 'ਚ ਰਹੀ, ਉਹ ਮੈਂ ਜੇਬ 'ਚ ਪਾ ਲਏ ਆ ਤੇ ਇਹ ਮੈਂ ਪਏ ਰਹਿਣ ਦਿੱਤੇ ਬੱਜੇ ਦੇ ਬੱਜੇ, ਉਹ ਬਸ ਚਲ ਗਏ। ਅਸੀਂ ਇੱਥੇ ਮੰਦਿਰ 'ਚ ਰੋਜ਼ ਜਿਹੜੇ ਮੱਥਾ ਮੈਂ ਟੇਕਦਾ, ਦੁਕਾਨ ਤੇ ਮੰਦਿਰ ਆ, ਤੇ ਬੇਸ਼ਰਮ ਐਡੇ ਲੋਕ ਨੇ ਜਿਨ੍ਹਾਂ ਨੇ ਰੱਬ ਦਾ ਵੀ ਨਹੀਂ ਖੌਫ ਕੀਤਾ ਕਿ ਉੱਥੇ ਵੀ ਮੇਰੇ ਪੈਸੇ ਪਏ ਸੀ, ਇਕੱਠੇ ਹੋਏ ਸੀ, ਦਸਾਂ ਦਸਾਂ ਦੇ ਨੋਟ ਅਲੱਗ ਸੀ, 100, 50, 200, 500 ਦੇ ਨੋਟ ਸੀ। ਜਦੋਂ ਮੈਂ ਵਿੱਚੋਂ ਖੁੱਲੇ ਲੈ ਲੈਂਦਾ ਸੀ, ਉੱਥੇ ਬੱਜੇ ਰੱਖ ਦਿੰਦਾ, ਇਸ ਕਰਕੇ ਇਕੱਠੇ ਪੈਸੇ ਹੋਏ ਕਾਫੀ, ਉਹ ਵੀ ਸਾਰੇ ਲੈ ਗਏ ਆ ਜੀ। ਮੰਦਿਰ ਦੇ ਵਿੱਚੋਂ ਵੀ ਪੈਸੇ ਲੈ ਗਏ ਆ ਜੀ। ਰੱਬ ਦਾ ਵੀ ਖੌਫ ਹੈ ਨਹੀਂ ਹੈ ਜੀ ਇਹ ਲੋਕਾਂ ਨੂੰ, ਪਤਾ ਹੀ ਨਹੀਂ ਕੀ ਗੱਲ ਆ। ਰੱਬ ਦਾ ਵੀ ਖੌਫ ਇਹਨਾਂ ਦੇ ਬਾਵਜੂਦ ਖਤਮ ਹੋ ਚੁੱਕਾ ਆ ਤੇ ਹੁਣ ਤੇ ਕੋਈ ਮਸੀਹਾ ਹੀ ਆਏਗਾ ਤੇ ਕੋਈ ਸਾਡੇ ਇਲਾਕੇ ਦੀ ਤੇ ਪਿੰਡ ਦੀ ਰਾਖੀ ਕਰ ਸਕੇਗਾ। ਸਾਨੂੰ ਸਮਝ ਨਹੀਂ ਲੱਗਦੀ ਵੀ ਕੀ ਬਣੇਗਾ ਸਾਡੇ ਗਰੀਬਾਂ ਦੇ ਨਾਲ। ਅਸੀਂ ਗਰੀਬ ਆਦਮੀ ਆ ਜੀ, ਦੁਕਾਨ ਦਾ ਸਰਕਲ ਮਸਾਂ ਚਲਾ ਰਹੇ ਆ ਆਪਣਾ, ਤੇ ਪਰ ਇਹ ਹੋਇਆ ਸਾਡੇ ਨਾਲ ਗਲਤ ਆ। ਬਾਕੀ ਵੇਖੋ ਹੁਣ ਕੀ ਕਰਦੀ ਆ ਪ੍ਰਸ਼ਾਸਨ।
ਫਿਲਹਾਲ ਦੁਕਾਨਦਾਰਾਂ ਦੇ ਦੱਸਣ ਮੁਤਾਬਕ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ। ਆਏ ਦਿਨ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ, ਕਿਉਂਕਿ ਭੀੜ-ਭਾੜ ਵਾਲੇ ਇਲਾਕੇ ਦੇ ਵਿੱਚ ਜੇਕਰ ਚੋਰੀ ਹੋ ਸਕਦੀ ਹੈ ਤਾਂ ਘਰਾਂ ਨੂੰ ਚੋਰਾਂ ਵੱਲੋਂ ਕਿੱਥੇ ਬਖਸ਼ਿਆ ਜਾਵੇਗਾ। ਫਿਲਹਾਲ ਦੁਕਾਨਦਾਰਾਂ ਨੇ ਪੁਲਿਸ ਤੋਂ ਗੁਹਾਰ ਲਗਾਈ ਹੈ ਕਿ ਜਲਦ ਹੀ ਚੋਰਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਨਾਲ ਦੇ ਨਾਲ ਪੈਟਰੋਲਿੰਗ ਜਿਹੜੀ ਹੈ ਉਹ ਕੀਤੀ ਜਾਣੀ ਚਾਹੀਦੀ ਹੈ, ਕਿਉਂਕਿ ਇਸ ਇਲਾਕੇ ਦੇ ਵਿੱਚ ਲਗਾਤਾਰ ਚੋਰੀਆਂ ਵੱਧ ਰਹੀਆਂ ਨੇ, ਪਰ ਪੁਲਿਸ ਦੇ ਹੱਥ ਹਜੇ ਵੀ ਖਾਲੀ ਨੇ। ਕਿਹਾ ਜਾ ਸਕਦਾ ਹੈ ਕਿ ਇਸ ਵੇਲੇ ਚੋਰ ਚੁਸਤ ਨੇ ਤੇ ਪੁਲਿਸ ਸੁਸਤ ਪਈ ਹੋਈ ਹੈ। Gurdaspur ਤੋਂ ਗੁਰਪ੍ਰੀਤ ਚਾਵਲਾ ਦੀ ਰਿਪੋਰਟ, amritsar Kesari.